ਇਲੈਕਸ਼ਨ ਖਤਮ ਹੁੰਦਿਆਂ ਹੀ ਭਗਵੰਤ ਮਾਨ ਜੀ ਨੇ ਬਿਜਲੀ ਦੇ ਬਿੱਲ ਦੇ ਰੇਟ ਵਧਾ ਦਿੱਤੇ। ਇੱਕ ਪਾਸੇ ਕਹੀ ਜਾ ਰਿਹਾ ਕਿ 300 ਯੂਨਿਟ ਅਸੀਂ ਲੋਕਾਂ ਨੂੰ ਫ੍ਰੀ ਦੇਣਾ, ਤੇ ਦੂਜੇ ਪਾਸੇ ਇਲੈਕਸ਼ਨ ਖਤਮ ਹੁੰਦਿਆਂ ਹੀ ਇਹਨਾਂ ਨੇ ਬਿਜਲੀ ਦੇ ਬਿੱਲ ਵਧਾਉਣਾ, ਇਹ ਸਰਕਾਰ ਦੀ ਇੱਕ ਸੰਕੀਰਨ ਸੋਚ ਤੇ ਅਸੀਂ ਕੁਐਸਚਨ ਮਾਰਕ ਕਰਦੇ ਆ ਕਿ ਸਰਕਾਰ ਕੀ ਚਾਹੁੰਦੀ ਹੈ। ਸਰਕਾਰ ਇੱਕ ਪਾਸੇ ਲੋਕਾਂ ਨੂੰ ਕਹਿੰਦੀ ਅਸੀਂ 300 ਯੂਨਿਟ ਦਾ ਨਾਰਾ ਲਾ ਰਹੀ ਹੈ ਤੇ ਇੱਕ ਪਾਸੇ, ਔਰ ਅੱਜ ਜੋ ਹਾਲ ਹੈ, ਇਹ ਵੈਸਟ ਦੇ ਜਿਹੜੀ ਕਨਸਟੀਚੁਐਂਸੀ ਦੇ ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਰੇਟ ਹੋਰ ਵਧਾਣੇ ਆ। ਪੰਜਾਬ ਦਾ ਬੇੜਾ ਗਰਕ ਆਮ ਆਦਮੀ ਪਾਰਟੀ ਨੇ ਕਰਨਾ ਹੈ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, 111 ਦਿਨ ਵਿੱਚ ਇੱਕ ਤਾਂ ਬਿਜਲੀ ਦੇ ਬਿੱਲ ਮਾਫ ਕੀਤੇ ਸੀ, ਲੋਕਾਂ ਨੇ ਉਹਨਾਂ ਨੂੰ ਯਾਦ ਰੱਖ ਕੇ ਇੰਨੀ ਵੱਡੀ ਲੀਡ ਨਾਲ ਜਿਤਾਇਆ ਔਰ ਉਹਨਾਂ ਨੇ 3 ਰੁਪਏ ਯੂਨਿਟ ਸਾਰਿਆਂ ਨੂੰ ਮਾਫ ਕੀਤਾ ਸੀ, ਹਰ ਵਰਗ ਦਾ ਧਿਆਨ ਰੱਖਿਆ ਸੀ। ਇੱਕੋ ਦਿਨ 10 ਰੁਪਏ ਡੀਜ਼ਲ ਦਾ, ਇੱਕੋ ਦਿਨ ਹੀ 10 ਰੁਪਏ ਪੈਟਰੋਲ ਦਾ ਰੇਟ ਘੱਟ ਹੋਇਆ ਸੀ। ਪਰ ਇਹ ਸਰਕਾਰ ਪਤਾ ਨਹੀਂ ਕਿਸ ਸੋਚ ਤੇ ਕੰਮ ਕਰ ਰਹੀ ਹੈ, ਨਾ ਇਹਨਾਂ ਦਾ ਕੋਈ ਵਿਜ਼ਨ ਹੈ, ਨਾ ਕੰਮ ਕਰਨ ਦਾ ਤਰੀਕਾ ਹੈ। ਅਨਾਉਂਸਮੈਂਟ ਤੇ ਅਨਾਉਂਸਮੈਂਟ, ਜੁਮਲੇ ਹੀ ਹੋ ਗਏ। ਜਿਸ ਤਰ੍ਹਾਂ ਮੋਦੀ ਸਾਹਿਬ ਕਰਦੇ, ਭਗਵੰਤ ਮਾਨ ਜੀ ਖਾਧੀ ਪੀਤੀ ਵਿੱਚ ਹਮੇਸ਼ਾ ਕੁਝ ਨਾ ਕੁਝ ਬੋਲ ਜਾਂਦੇ ਪਰ ਇੰਪਲੀਮੈਂਟ ਨਹੀਂ ਕਰਦੇ। ਸਰਕਾਰ ਨੂੰ ਕਹਿੰਦੇ ਆਮ ਆਦਮੀ ਨੂੰ ਰਾਹਤ ਵਾਸਤੇ ਕੋਈ ਕੰਮ ਕਰੋ, ਡਿਵੈਲਪਮੈਂਟ ਦੇ ਕੰਮ ਕਰੋ। ਕੋਈ ਇੱਕ ਡਿਵੈਲਪਮੈਂਟ ਦਾ ਕੰਮ ਦਿਖਾ ਦਿਓ ਜਿਹੜਾ ਅੱਜ ਤੱਕ ਉਹਨਾਂ ਨੇ ਸਿਰੇ ਚਾੜਿਆ ਹੋਵੇ। ਅਨਾਉਂਸਮੈਂਟ ਹੋ ਗਈਆਂ ਪਰ ਸਿਰੇ ਕੁਝ ਨਹੀਂ ਚੜਿਆ। ਅਸੀਂ ਨਿਖੇਧੀ ਕਰਦੇ ਹਾਂ ਔਰ ਨਿਖੇਧੀ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨਗੇ ਲੋਕ, ਵੈਸੇ ਵੈਸਟ ਵਿੱਚ ਵੀ ਉਹਨਾਂ ਨੂੰ ਤਗੜਾ ਜਵਾਬ ਦੇਣਗੇ ਜੋ ਇਹਨਾਂ ਨੇ ਹੁਣ ਦਿੱਤਾ ਸੀ ਚੰਨੀ ਸਾਹਿਬ ਨੂੰ ਜਿਤਾ ਕੇ।
ਅੱਜ ਪੰਜਾਬ ਸਰਕਾਰ ਵੱਲੋਂ ਬਿਜਲੀ ਦੇ ਰੇਟ ਵਧਾਏ ਗਏ ਆ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ, ਉਹਦੇ ਅਗੇਂਸਟ ਅਸੀਂ ਪ੍ਰਦਰਸ਼ਨ ਕੀਤਾ ਹੈ।
ਬਾਈਟ ਕੌਣ ਕਰਨਗਾ? ਮਾਈਕ ਲੈ ਲਈ ਯਾਰ ਵਿੱਚ।
ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਕਹਿੰਦੇ 525 ਕਰੋੜ ਰੁਪਈਆ ਸਰਪਲਸ ਸਾਡੇ ਕੋਲ ਪਿਆ, ਬਿਜਲੀ ਬੋਰਡ ਨੇ ਕਮਾਇਆ ਹੈ। ਔਰ ਜੇ ਤੁਹਾਡੇ ਕੋਲੋਂ 525 ਕਰੋੜ ਰੁਪਈਆ ਤੁਸੀਂ ਕਮਾਇਆ ਹੈ ਤੇ ਫਿਰ ਬਿਜਲੀ ਦੇ ਰੇਟ ਕਿਉਂ ਵਧਾਏ ਗਏ ਹੈ? ਇੱਕ ਪਾਸੇ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਬਿਜਲੀ ਜਿਹੜੀ ਹੈ ਫ੍ਰੀ ਦੇਵਾਂਗੇ 300 ਯੂਨਿਟ, ਔਰ ਅੱਜ ਤੁਸੀਂ 300 ਯੂਨਿਟ ਤੋਂ ਉੱਪਰ ਜਿੰਨਾ ਵੀ ਇੱਕ ਯੂਨਿਟ ਵੀ ਚੱਲਦਾ ਹੈ, ਉਹਦੇ ਰੇਟ ਹੋਰ ਵਧਾਤੇ ਆ। ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਝੂਠ ਬੋਲ ਕੇ ਬੜਾ ਵੱਡਾ ਧੱਕਾ ਕੀਤਾ ਹੈ। ਅੱਜ ਇੰਡਸਟਰੀ ਵਾਲੇ ਵੀ ਕਹਿ ਰਹੇ ਕਿ ਬਾਕੀ ਸਟੇਟਾਂ ਨਾਲੋਂ ਜਿਹੜੀ ਸਾਡੀ ਬਿਜਲੀ ਆ ਹੋਰ ਵੀ ਮਹਿੰਗੀ ਕਰ ਦਿੱਤੀ ਗਈ ਹੈ, ਸਾਡੇ ਵਪਾਰ ਦੇ ਵਿੱਚ ਬੜਾ ਵੱਡਾ ਫਰਕ ਪਊਗਾ। ਇਹਨਾਂ ਨੂੰ ਇਹ ਰੇਟ ਜਿਹੜੇ ਆ ਵਾਪਸ ਲੈਣੇ ਚਾਹੀਦੇ ਆ। ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਹੀ ਯਕਲਖਤ ਰੇਟ ਵਧਾਉਣਾ ਪੰਜਾਬ ਸਰਕਾਰ ਦੀ ਬੜੀ ਵੱਡੀ ਨਾਕਾਮੀ।
ਤੇ ਕਿਸ ਤਰ੍ਹਾਂ ਤੁਸੀਂ ਮਤਲਬ ਇਹਦੇ ਵਾਸਤੇ ਜਿਹੜਾ ਪ੍ਰੋਟੈਸਟ ਤੁਸੀਂ ਕਰ ਰਹੇ ਹੋ, ਕੋਈ ਸਰਕਾਰ ਨੂੰ ਪਹਿਲਾਂ ਅਲਟੀਮੇਟਮ ਦਿੱਤਾ ਸੀਗਾ ਜੀ?
ਨਹੀਂ, ਸਰਕਾਰ ਨੂੰ ਅਲਟੀਮੇਟ ਇਸੇ ਕਰਕੇ ਦਿਆਂਗੇ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ, ਸਾਰੇ ਵਾਅਦੇ ਤੋਂ ਤੁਸੀਂ ਮੁੱਕਰੀ ਜਾਂਦੇ ਹੋ। ਚਾਹੇ ਲੇਡੀ ਦਾ 1000 ਰੁਪਏ ਦੀ ਗੱਲ ਕਰ ਲਈਏ, ਚਾਹੇ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ, ਵਾਟਰ ਸਪਲਾਈ ਦੀ ਗੱਲ ਕਰ ਲਈਏ, ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਬਹੁਤ ਬੁਰੇ ਹਾਲਾਤ ਨੇ। ਔਰ ਭਗਵੰਤ ਮਾਨ ਜੀ ਜਿਹੜੇ 13-0 ਦੇ ਨਾਲ ਸਾਰਿਆਂ ਨੂੰ ਕਹਿੰਦੇ ਸੀਗੇ, ਅੱਜ ਉਹ 3-0 ਦੇ ਨਾਲ ਹੀ ਰਹਿ ਗਏ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਮਾੜੇ ਹਾਲਾਤ ਹੋਣਗੇ। ਅੱਜ ਪੰਜਾਬ ਦੇ ਲੋਕ, ਪੰਜਾਬ ਦੇ ਵਪਾਰੀ ਇਸ ਸਰਕਾਰ ਤੋਂ ਬਹੁਤ ਦੁਖੀ।